ਅਗਲੀ ਖਬਰ ਵੱਲ ਚਲੀਏ। CNN report ਕਰ ਰਿਹਾ ਵੀ ਇੱਕ ਕਾਲੇ ਮੂਲ ਦੇ ਬੰਦੇ ਨੇ ਜਦੋਂ ਆਪਣਾ ਨਾਂ ਚੇਂਜ ਕਰਕੇ ਰੈਜ਼ੂਮੇ ਦੇ ਉੱਤੇ ਜੌਬ ਲਈ ਅਪਲਾਈ ਕੀਤਾ ਤੇ ਉਸ ਨੂੰ ਹਾਇਰ ਕਰ ਲਿਆ ਗਿਆ। ਪਹਿਲਾਂ ਉਸਨੇ ਡਵਾਈਟ ਜੈਕਸਨ, ਜੋ ਉਸ ਦਾ ਐਕਚੁਅਲ ਨਾਮ ਹੈਗਾ ਆ, ਸ਼ਨੋਲਾ ਹੋਟਲ ਫਲੋਰੀਡਾ ਦੇ ਵਿੱਚ ਆ, ਉੱਥੇ ਜੌਬ ਲਈ ਅਪਲਾਈ ਕੀਤਾ ਤੇ ਉਸ ਨੂੰ ਨਹੀਂ ਰੱਖਿਆ ਗਿਆ। ਬਾਅਦ ਦੇ ਵਿੱਚ ਉਸਨੇ ਆਪਣਾ ਨਾਮ ਜੌਨ ਜੈਬਰੋਸਕੀ ਕਰਕੇ ਜਦੋਂ ਰੈਜ਼ੂਮੇ ਅਪਲਾਈ ਕੀਤਾ ਤੇ ਉਸ ਨੂੰ ਜਿਹੜੀ ਜੌਬ ਫਿਰ ਆਫਰ ਕਰ ਦਿੱਤੀ ਗਈ ਤੇ ਉਸਨੇ ਜਿਹੜਾ ਆ ਲਾਸੂਟ ਫਾਈਲ ਕੀਤਾ ਹੈਗਾ ਆ। ਤੇ ਕਹਿੰਦੇ ਵੀ ਜਨਵਰੀ ਤੇ ਅਪ੍ਰੈਲ 2024 ਦੇ ਵਿਚਾਲੇ 27 ਸਾਲਾਂ ਦਾ ਜਿਹੜਾ ਡਵਾਈਟ ਜੈਕਸਨ ਆ, ਕਾਲੇ ਮੂਲ ਦਾ, ਇਸ ਨੇ ਕਈ ਪੋਜੀਸ਼ਨਾਂ ਦੇ ਉੱਤੇ ਸਿਨੋਲਾ ਹੋਟਲ ਜੋ ਡਾਊਨਟਾਊਨ ਡਿਟਰੋਇਟ ਦੇ ਵਿੱਚ ਆ, ਮਿਸ਼ੀਗਨ ਦੇ ਵਿੱਚ, ਉੱਥੇ ਐਜ਼ ਏ ਰਿਸੈਪਸ਼ਨ ਜਾਂ ਹੋਰ ਜੌਬਸ ਲਈ ਅਪਲਾਈ ਕੀਤਾ ਤੇ ਉਹਨੂੰ ਸੱਦਿਆ ਹੀ ਨਹੀਂ ਗਿਆ। ਤੇ ਜਦੋਂ ਨਾਮ ਚੇਂਜ ਕਰਕੇ ਕੀਤਾ ਤੇ ਉਸ ਨੂੰ ਜਿਹੜਾ ਸੱਦ ਲਿਆ ਗਿਆ। ਉਸ ਤੋਂ ਬਾਅਦ ਉਸਨੇ ਜਿਹੜਾ ਆ ਇਹ ਲਾਸੂਟ ਫਾਈਲ ਕੀਤਾ ਹੈਗਾ। ਕਹਿੰਦੇ ਵੀ ਇਹ ਬਹੁਤ ਵਾਰ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਹੈਗੀਆਂ, ਹਜੇ ਵੀ ਅੱਜ ਦੀ ਡੇਟ ਦੇ ਵਿੱਚ ਅਮਰੀਕਾ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਸਭ ਕੁਝ ਵਾਪਰਿਆ ਹੈਗਾ। National Bureau of Economic Research ਨੇ ਇਹ ਕਿਹਾ ਵੀ ਨੇਮ ਬਾਇਸ ਜੋ ਆ ਇਹ ਹਾਇਰਿੰਗ ਪ੍ਰੋਸੈਸ ਦੇ ਵਿੱਚ ਹੁੰਦਾ ਹੈਗਾ ਆ। ਉਹਨਾਂ ਨੇ ਕਿਹਾ ਵੀ ਰਿਸਰਚਰਸ ਨੇ 108 ਦੇ ਕਰੀਬ US ਦੇ ਜਿਹੜੇ EMPLOYERS ਆ ਉਹਨਾਂ ਨੂੰ ਐਨਲਾਈਜ਼ ਕੀਤਾ ਰੇਸ, ਜੈਂਡਰ ਬੇਸ ਦੇ ਉੱਤੇ, ਤੇ ਉਹਨਾਂ ਨੇ ਦੇਖਿਆ ਵੀ ਜਿਹੜੇ ਕਾਲੇ ਮੂਲ ਦੇ ਬੰਦੇ ਤੇ ਜਿਹੜੀਆਂ ਲੇਡੀਜ਼ ਆ ਉਹਨਾਂ ਨੂੰ ਘੱਟ ਜਿਹੜੀਆਂ ਕਾਲ ਬੈਕਸ ਆਈਆਂ ਜਦੋਂ ਉਹਨਾਂ ਨੇ ਆਪਣੇ ਰੈਜ਼ੂਮੇ ਜਿਹੜੇ ਆ ਇਹਨਾਂ ਕੰਪਨੀਆਂ ਨੂੰ ਭੇਜੇ।
ਜੀ।
ਅਗਲੀ ਖਬਰ ਵੱਲ ਚਲੀਏ। CNN report ਕਰ ਰਿਹਾ ਵੀ ਇੱਕ ਕਾਲੇ ਮੂਲ ਦੇ ਬੰਦੇ ਨੇ ਜਦੋਂ ਆਪਣਾ ਨਾਂ ਚੇਂਜ ਕਰਕੇ ਰੈਜ਼ੂਮੇ ਦੇ ਉੱਤੇ ਜੌਬ ਲਈ ਅਪਲਾਈ ਕੀਤਾ ਤੇ ਉਸ ਨੂੰ ਹਾਇਰ ਕਰ ਲਿਆ ਗਿਆ। ਪਹਿਲਾਂ ਉਸਨੇ ਡਵਾਈਟ ਜੈਕਸਨ, ਜੋ ਉਸ ਦਾ ਐਕਚੁਅਲ ਨਾਮ ਹੈਗਾ ਆ, ਸ਼ਨੋਲਾ ਹੋਟਲ ਫਲੋਰੀਡਾ ਦੇ ਵਿੱਚ ਆ, ਉੱਥੇ ਜੌਬ ਲਈ ਅਪਲਾਈ ਕੀਤਾ ਤੇ ਉਸ ਨੂੰ ਨਹੀਂ ਰੱਖਿਆ ਗਿਆ। ਬਾਅਦ ਦੇ ਵਿੱਚ ਉਸਨੇ ਆਪਣਾ ਨਾਮ ਜੌਨ ਜੈਬਰੋਸਕੀ ਕਰਕੇ ਜਦੋਂ ਰੈਜ਼ੂਮੇ ਅਪਲਾਈ ਕੀਤਾ ਤੇ ਉਸ ਨੂੰ ਜਿਹੜੀ ਜੌਬ ਫਿਰ ਆਫਰ ਕਰ ਦਿੱਤੀ ਗਈ ਤੇ ਉਸਨੇ ਜਿਹੜਾ ਆ ਲਾਸੂਟ ਫਾਈਲ ਕੀਤਾ ਹੈਗਾ ਆ। ਤੇ ਕਹਿੰਦੇ ਵੀ ਜਨਵਰੀ ਤੇ ਅਪ੍ਰੈਲ 2024 ਦੇ ਵਿਚਾਲੇ 27 ਸਾਲਾਂ ਦਾ ਜਿਹੜਾ ਡਵਾਈਟ ਜੈਕਸਨ ਆ, ਕਾਲੇ ਮੂਲ ਦਾ, ਇਸ ਨੇ ਕਈ ਪੋਜੀਸ਼ਨਾਂ ਦੇ ਉੱਤੇ ਸਿਨੋਲਾ ਹੋਟਲ ਜੋ ਡਾਊਨਟਾਊਨ ਡਿਟਰੋਇਟ ਦੇ ਵਿੱਚ ਆ, ਮਿਸ਼ੀਗਨ ਦੇ ਵਿੱਚ, ਉੱਥੇ ਐਜ਼ ਏ ਰਿਸੈਪਸ਼ਨ ਜਾਂ ਹੋਰ ਜੌਬਸ ਲਈ ਅਪਲਾਈ ਕੀਤਾ ਤੇ ਉਹਨੂੰ ਸੱਦਿਆ ਹੀ ਨਹੀਂ ਗਿਆ। ਤੇ ਜਦੋਂ ਨਾਮ ਚੇਂਜ ਕਰਕੇ ਕੀਤਾ ਤੇ ਉਸ ਨੂੰ ਜਿਹੜਾ ਸੱਦ ਲਿਆ ਗਿਆ। ਉਸ ਤੋਂ ਬਾਅਦ ਉਸਨੇ ਜਿਹੜਾ ਆ ਇਹ ਲਾਸੂਟ ਫਾਈਲ ਕੀਤਾ ਹੈਗਾ। ਕਹਿੰਦੇ ਵੀ ਇਹ ਬਹੁਤ ਵਾਰ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਹੈਗੀਆਂ, ਹਜੇ ਵੀ ਅੱਜ ਦੀ ਡੇਟ ਦੇ ਵਿੱਚ ਅਮਰੀਕਾ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਸਭ ਕੁਝ ਵਾਪਰਿਆ ਹੈਗਾ। National Bureau of Economic Research ਨੇ ਇਹ ਕਿਹਾ ਵੀ ਨੇਮ ਬਾਇਸ ਜੋ ਆ ਇਹ ਹਾਇਰਿੰਗ ਪ੍ਰੋਸੈਸ ਦੇ ਵਿੱਚ ਹੁੰਦਾ ਹੈਗਾ ਆ। ਉਹਨਾਂ ਨੇ ਕਿਹਾ ਵੀ ਰਿਸਰਚਰਸ ਨੇ 108 ਦੇ ਕਰੀਬ US ਦੇ ਜਿਹੜੇ EMPLOYERS ਆ, ਉਹਨਾਂ ਨੂੰ ਐਨਲਾਈਜ਼ ਕੀਤਾ ਰੇਸ, ਜੈਂਡਰ ਬੇਸ ਦੇ ਉੱਤੇ, ਤੇ ਉਹਨਾਂ ਨੇ ਦੇਖਿਆ ਵੀ ਜਿਹੜੇ ਕਾਲੇ ਮੂਲ ਦੇ ਬੰਦੇ ਤੇ ਜਿਹੜੀਆਂ ਲੇਡੀਜ਼ ਆ, ਉਹਨਾਂ ਨੂੰ ਘੱਟ ਜਿਹੜੀਆਂ ਕਾਲ ਬੈਕਸ ਆਈਆਂ ਜਦੋਂ ਉਹਨਾਂ ਨੇ ਆਪਣੇ ਰੈਜ਼ੂਮੇ ਜਿਹੜੇ ਆ ਇਹਨਾਂ ਕੰਪਨੀਆਂ ਨੂੰ ਭੇਜੇ।
ਜੀ।